ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਭੇਦ ਭਰੇ ਹਾਲਾਤਾਂ 'ਚ ਇੱਕ ਨੌਜਵਾਨ ਦੀ ਤਰਨਤਾਰਨ ਨੇੜਿਓਂ ਖੂਨ ਨਾਲ ਲੱਥਪੱਥ ਹੋਈ ਲਾਸ਼ ਮਿਲੀ। ਕੀ ਇਹ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਣੇ ਆ ਇਸ ਦੀਆਂ ਤਸਵੀਰਾਂ। ਤੇ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਇਹ ਲਾਸ਼ ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਪਿੱਦੀ ਦੇ ਨਜ਼ਦੀਕ ਸੜਕ ਤੋਂ ਭੇਦ ਭਰੇ ਹਾਲਾਤਾਂ 'ਚ ਇੱਕ ਨੌਜਵਾਨ ਦੀ ਮਿਲੀ, ਜਿੱਥੇ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਚੌਵੀ ਘੰਟਿਆਂ ਦੇ ਲਈ ਲਾਸ਼ ਨੂੰ ਡੈੱਡ ਹਾਊਸ ਤਰਨਤਾਰਨ ਵਿਖੇ ਰੱਖ ਦਿੱਤਾ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪੁਲਿਸ ਨੇ ਇੱਕ ਚਾਕੂ ਵੀ ਨੇੜਿਓਂ ਬਰਾਮਦ ਕੀਤਾ। ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਇਸ ਨੌਜਵਾਨ ਦੇ ਕਤਲ ਕਰਨ ਵਾਲੇ ਦੋਸ਼ੀਆਂ ਨੂੰ ਕਦ ਤੱਕ ਕਾਬੂ ਕਰਦੀ ਹੈ ਅਤੇ ਹੋਰ ਕੀ ਕਿਹਾ ਪੁਲਿਸ ਅਧਿਕਾਰੀਆਂ ਨੇ, ਆਓ ਤੁਹਾਨੂੰ ਸੁਣਾਉਣੇ ਆ ਉਹਨਾਂ ਦੇ ਜ਼ਬਾਨੀ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫਾਲੋ ਜ਼ਰੂਰ ਕਰਿਓ। ਧੰਨਵਾਦ।
ਨੇ ਆ ਕੇ ਦੱਸਿਆ ਜੀ ਵੀ ਜਿਹੜਾ ਹਾਈਵੇ ਦੇ ਨਾਲ ਪੰਜਾਹ ਕੁ ਮੀਟਰ ਅੱਗੇ ਜਾ ਕੇ ਨਾ ਤੇ ਕੱਚੀ ਸੜਕ ਜਾਂਦੀ ਹੈ, ਉਹਦੇ ਉੱਪਰ ਇੱਕ ਡੈੱਡ ਬੋਡੀ ਪਈ ਹੈਗੀ। ਡੈੱਡ ਬੋਡੀ ਆ ਕੇ ਦੇਖੀ ਗਈ ਸਾਰਿਆਂ ਨੇ ਇੱਥੇ, ਤੇ ਉਹ ਸਰਦਾਰ ਲੜਕਾ ਹੈਗਾ, ਯੰਗ ਲੜਕਾ ਹੈਗਾ ਬਿਲਕੁਲ, ਤੇ ਉਹਦੀ ਪਾਕਟਸ ਵਗੈਰਾ 'ਚ ਕੁਛ ਨਹੀਂ ਹੈਗਾ, ਨਾ ਕੋਈ ਮੋਬਾਈਲ ਹੈਗੀ, ਨਾ ਕੋਈ ਇਹੋ ਜਿਹੀ ਆਇਡੈਂਟੀਟੀ ਹੈ ਜਿਸ 'ਚ ਸਾਨੂੰ ਪਤਾ ਲੱਗੇ ਵੀ ਕਿੱਥੇ ਦਾ ਹੈਗਾ ਤੇ ਕੀ ਨਾਮ ਹੈ ਇਹਦਾ। ਫਿਰ ਵੀ ਜਿਹੜੇ ਤਿੰਨ ਚਾਰ ਕਾਗਜ਼ ਮਿਲੇ ਨੇ, ਉਹਦੇ ਵਿੱਚ ਐਂ ਲੱਗਦਾ ਹੈਗਾ ਜਿਵੇਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈਗਾ। ਸਵਿੱਚਾਂ ਦੇ ਭਾਅ ਵਗੈਰਾ ਲਿਖੇ ਨੇ ਤੇ ਉਹ ਲਿਖਿਆ ਵੀ ਹਾਂ ਵੀ ਕਿੰਨੇ ਕਿੰਨੇ ਸਵਿੱਚ ਕਿਤੇ ਚਾਹੀਦੇ ਨੇ। ਸੋ ਹੁਣ ਸਭ ਤੋਂ ਮੇਨ ਪ੍ਰੋਬਲਮ ਸਾਨੂੰ ਇਹ ਹੈ ਕਿ ਪਹਿਲੇ ਆਪਾਂ ਇਹਦੀ ਆਇਡੈਂਟੀਫਿਕੇਸ਼ਨ ਕਰਦੇ ਹੈਗੇ ਆ ਵੀ ਕਿੱਥੇ ਦਾ ਰਹਿਣ ਵਾਲਾ, ਤੇ ਉਸ ਤੋਂ ਬਾਅਦ ਅੱਗੇ ਪਤਾ ਲੱਗੇਗਾ ਵੀ ਇਹਦਾ ਇਹਦੇ ਨਾਲ ਹੋਇਆ ਕੀ ਹੈ, ਵੀ ਕੋਈ ਕੋਈ ਮੋਟਰਸਾਈਕਲ ਸੀਗਾ, ਕੋਈ ਸਕੂਟਰ ਸੀਗਾ, ਕੋਈ ਸਾਈਕਲ ਸੀ ਕਿ ਨਹੀਂ ਸੀਗਾ।
ਕਿਹੜਾ ਇਲਾਕਾ ਸਰ, ਕਿਹੜਾ ਏਰੀਆ?
ਇਹ ਸਦਰ ਤਰਨਤਾਰਨ ਚ ਅ, ਪਿੱਦੀ ਪਿੰਡ ਪੈਂਦਾ ਹੈਗਾ।
ਸਰ, ਕੁਝ ਲੱਗਦਾ ਕਿ ਚਾਕੂ ਨਾਲ ਦੇ ਵਾਰ ਕੀਤੇ ਗਏ ਸਰ?
ਹਾਂਜੀ। ਨਹੀਂ ਨਹੀਂ, ਹੰਡਰਡ ਪਰਸੈਂਟ ਇਹੀ ਲੱਗਦਾ ਹੈਗਾ ਜਿਸ ਤਰ੍ਹਾਂ ਬੋਡੀ ਦੇਖੀ ਹੈ। ਚਲੋ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਜ਼ ਏ ਜਿੰਨਾ ਕੁ ਐਕਸਪੀਰੀਅੰਸ ਹੈਗਾ ਉਸ 'ਚ ਇਹ ਲੱਗਦਾ ਕਿ ਗਲਾ ਰੋਂਦਾ ਹੈਗਾ, ਤਾਂ ਉਹਦੇ ਨਾਲ ਮੌਕੇ 'ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ। ਚਾਕੂ ਵੀ ਅਸੀਂ ਰਿਕਵਰ ਕਰ ਲਿਆ ਨਾਲ ਦੇ ਖੇਤਾਂ ਦੇ ਵਿੱਚੋਂ, ਤੇ ਹੁਣ ਸਾਡੀ ਫੋਰੈਂਸਿਕਸ ਟੀਮ ਆਈ ਹੈ, ਫੋਰੈਂਸਿਕਸ ਟੀਮ ਨੂੰ ਅਸੀਂ ਸਾਰਾ ਕੁਝ ਦੇ ਦਿੱਤਾ ਤੇ ਜੋ ਜਿਸ ਤਰ੍ਹਾਂ ਦਾ ਹੋਏਗਾ, ਮੇਨ ਸਾਨੂੰ ਇਹ ਹੈ ਵੀ ਪਤਾ ਲੱਗੇ ਵੀ ਇਹ ਹੈ ਕਿੱਥੇ ਦਾ ਬੰਦਾ। ਸੋ ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੀ ਪੰਚਾਇਤਾਂ ਦੇ ਸਾਡੇ ਕੋਲ ਨੰਬਰ ਹੈਗੇ ਨੇ, WhatsApp group ਬਣਿਆ ਹੋਇਆ, ਉਹਨਾਂ 'ਚ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹੈਗੇ ਤੇ ਨਾਲ ਫਿਰ ਜਿਹੜੇ ਨਾਲ ਦੇ ਕੋਈ ਮਕਾਨ 'ਚ ਜਾਂ ਦੁਕਾਨ 'ਚ ਕੰਮ ਚੱਲ ਰਿਹਾ ਬਿਜਲੀ ਦਾ ਉਹ, ਤੇ ਜਾਂ ਫਿਰ ਦੁਕਾਨਾਂ ਅਸੀਂ ਕਰ ਕਰ ਲਾਂਗੇ। ਸੋ ਇਹ ਕਲੀਅਰ ਹੋਣਾ ਜ਼ਰੂਰੀ ਵੀ ਇਹ ਹੈ ਕਿੱਥੇ ਦਾ ਜੀ।